ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਨਾ ਵੇਸਣ ਤੇ ਡਰਾਈ ਫਰੂਟ ਦੇ ਨਾ ਲੱਡੂ ਬਣਾ ਰਹੇ ਹਾਂ। ਇਹ ਲੱਡੂ ਜਿਹੜੇ ਨਾ ਸਿਹਤ ਲਈ ਬਹੁਤ ਵਧੀਆ ਵਾ। ਇਹਦੇ ਵਿੱਚ ਦਿਮਾਗ ਨੂੰ ਤੇਜ਼ ਕਰਨ ਦੇ ਜਿਹੜੇ ਆ ਗੁਣ ਤੇ ਦਿਲ ਨੂੰ ਮਜ਼ਬੂਤ ਰੱਖਣ ਦੇ, ਪ੍ਰੋਟੀਨ ਹੈਗੀ ਆ, ਤਾਕਤ ਦਿੰਦਾ। ਇਹ 'ਚ ਜੋ ਜੋ ਚੀਜ਼ਾਂ ਆਪਾਂ ਪਾ ਰਹੇ ਆ ਨਾ, ਉਹ ਸਾਰੀਆਂ ਕੁੱਲ ਰਲਾ ਕੇ ਇੱਕ ਗਜ਼ਾ ਬਣ ਜਾਣੀ ਆ। ਤੇ ਕੋਸ਼ਿਸ਼ ਕਰਿਓ ਸਟੈਪ ਬਾਈ ਸਟੈਪ, ਮੈਂ ਸਾਰੇ ਇਹਦੇ ਗੁਣ ਵੀ ਦੱਸ ਦਿੰਦਾ ਪਹਿਲਾਂ ਰੈਸਪੀ ਜਦੋਂ ਦੱਸਾਂਗਾ, ਤੇ ਨਾਲ ਨਾਲ ਮੈਂ ਸਟੈਪ ਬਾਈ ਸਟੈਪ ਇੱਕ ਇੱਕ ਚੀਜ਼ ਈਜ਼ੀਲੀ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਆਰਾਮ ਨਾਲ ਸਮਝ ਲੱਗ ਜੇ। ਤੇ ਕੋਸ਼ਿਸ਼ ਕਰਿਓ ਇਹ 'ਤੇ ਅਮਲ ਕਰਨ ਦੀ, ਤੇ ਤੁਹਾਨੂੰ ਬਹੁਤ ਵਧੀਆ ਇੱਕ ਚੀਜ਼, ਇੱਕ ਤਾਂ ਸਵਾਦ ਦਾ ਸਵਾਦ ਹੋਊਗਾ, ਨਾਲ ਗਜ਼ਾ ਦੀ ਗਜ਼ਾ ਬਣ ਜੂਗੀ। ਤੇ ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਨੇ ਵੇਸਣ ਲਿਆ ਜੀ ਇੱਕ ਕਿੱਲੋ, ਤੇ ਇਹ ਲਿਆ ਮੋਟਾ ਵੇਸਣ। ਤੇ ਜੇ ਮੋਟਾ ਨਾ ਹੋਵੇ, ਬਰੀਕ ਵੀ ਲੈ ਲਓ, ਤਾਂ ਵੀ ਤੁਹਾਨੂੰ ਮੈਂ ਉਸ ਤਰ੍ਹਾਂ ਦੇ ਹੀ ਬਣਾਉਣੇ ਦੱਸ ਦਾਂਗਾ, ਤੇ ਜਿਸ ਤਰ੍ਹਾਂ ਦੇ ਦਾਣੇ ਦਾਣੇਦਾਰ ਜਿਹੜਾ ਨਾ ਵੇਸਣ ਦੇ ਬਣਦੇ ਆ। ਬਾਕੀ ਇਹ ਵੇਸਣ ਦੇ ਵਿੱਚ ਜਿਹੜਾ ਨਾ, ਇਹ ਵੇਸਣ ਦੇ ਵਿੱਚ ਪ੍ਰੋਟੀਨ, ਫਾਈਬਰ, ਆਇਰਨ ਜਿਹੜਾ ਨਾ ਭਰਪੂਰ ਮਾਤਰਾ 'ਚ ਹੁੰਦਾ, ਜਿਹੜਾ ਆਪਣੇ ਸਰੀਰ ਨੂੰ ਸ਼ਕਤੀ ਬਖਸ਼ਦਾ। ਤੇ ਇਹ ਤੋਂ ਇਲਾਵਾ ਅੱਧਾ ਕਿਲੋ ਆਪਾਂ ਖੰਡ ਪਾ ਰਹੇ ਹਾਂ। ਵੈਸੇ ਚਾਰ ਸੌ ਗ੍ਰਾਮ ਤੋਂ ਲੈ ਕੇ ਛੇ ਸੌ ਗ੍ਰਾਮ ਤੱਕ ਆਪਾਂ ਪਾ ਸਕਦੇ ਹਾਂ, ਤੇ ਆਪਣੇ ਸਵਾਦ ਅਨੁਸਾਰ ਤੁਸੀਂ ਕਰ ਸਕਦੇ ਹੋ। ਤੇ ਆਹ ਜਿਹੜਾ ਘਿਓ ਆ, ਇਹ ਅੱਠ ਸੌ ਗ੍ਰਾਮ ਇਸ ਲਈ ਮੈਂ ਲਿਆ ਵਾ। ਵੈਸੇ ਛੇ ਸੌ ਗ੍ਰਾਮ ਤੋਂ ਲੈ ਕੇ ਸੱਤ ਸੌ ਗ੍ਰਾਮ ਤੱਕ ਲੱਗੇਗਾ, ਜਿੰਨਾ ਲੱਗੇਗਾ ਮੈਂ ਸਾਰਾ ਵਿੱਚ ਲਿਖ ਦਾਂਗਾ। ਬਾਕੀ ਆ ਛੋਟੀ ਇਲਾਚੀ ਆ, ਛੋਟੀ ਇਲਾਚੀ ਜਿਹੜੀ ਆ ਨਾ, ਇਹ ਤਿੰਨ ਕੁ ਚਮਚੇ ਲਏ ਆ, ਸਵਾਦ ਵਾਸਤੇ ਆ, ਤੇ ਬਹੁਤ ਵਧੀਆ ਇਹ ਵੀ। ਤੇ ਇਹਨੂੰ ਬਿਲਕੁਲ ਗ੍ਰਾਈਂਡ ਕਰਕੇ ਨਾ ਤੇ ਮੈਂ ਛਾਣ ਕੇ ਪਾਇਆ। ਇਸੇ ਤਰ੍ਹਾਂ ਆਹ ਚਾਲੀ ਪੰਜਾਹ ਗ੍ਰਾਮ ਜਿਹੜੇ ਆ ਨਾ, ਇਹ ਹੈਗੇ ਆ ਚਾਰੇ ਮਗਜ਼ ਆ। ਵੈਸੇ ਤੁਸੀਂ ਖੀਰੇ ਤੇ ਖਰਬੂਜੇ ਦੇ ਲੈਣੇ, ਮੈਨੂੰ ਉੱਥੋਂ ਇਕੱਲੇ ਉਹ ਮਿਲੇ ਨਹੀਂ, ਇਸ ਕਰਕੇ ਚਾਰੇ ਮਗਜ਼ ਪਾ ਰਹੇ। ਇਹ ਪੰਜੇ ਚੀਜ਼ਾਂ ਜਿਹੜੀਆਂ ਨਾ ਬਹੁਤ ਜ਼ਰੂਰੀ ਆ। ਵੇਸਣ ਵੀ ਮੈਂ ਛਾਣ ਕੇ ਪਾਇਆ ਵਾ, ਖੰਡ ਵੀ ਛਾਣ ਕੇ ਪਾਈ ਆ, ਤੇ ਕਿਉਂਕਿ ਇਹਨਾਂ ਨੂੰ ਛਾਣਨਾ ਬਹੁਤ ਜ਼ਰੂਰੀ ਆ, ਕੋਈ ਨਿੱਕਰ ਸੁੱਕਰ ਜਿਹੜਾ ਰਹਿ ਜਾਏ ਤਾਂ ਉਹ ਨਿਕਲ ਜਾਂਦਾ। ਤੇ ਇਹ ਪੰਜ ਚੀਜ਼ਾਂ ਤਾਂ ਬਹੁਤ ਜ਼ਰੂਰੀ ਆ। ਬਾਕੀ ਜਿਹੜੀਆਂ ਚੀਜ਼ਾਂ ਨਾ ਇਹ ਆਪਸ਼ਨਲ ਆ। ਇਹਨਾਂ 'ਚ ਜਿਸ ਤਰ੍ਹਾਂ ਇਹ ਹੈਗਾ ਓਮੇਗਾ ਥ੍ਰੀ ਨਾਲ ਭਰਪੂਰ ਜਿਹੜਾ ਚੀਜ਼ ਆ, ਦਿਮਾਗ ਵਾਸਤੇ ਬਹੁਤ ਚੰਗੀ ਆ ਅਖਰੋਟ। ਇਹ ਅਖਰੋਟ ਗਿਰੀ ਜਿਹੜੀ ਆ ਮੈਂ ਡੇਢ ਸੌ ਗ੍ਰਾਮ ਲਈ ਆ। ਇਸੇ ਤਰ੍ਹਾਂ ਬਦਾਮ ਦੀ ਗਿਰੀ ਜਿਹੜੀ ਆ ਉਹ ਮੈਂ ਸਵਾ ਕੁ ਸੌ ਗ੍ਰਾਮ ਲਈ ਆ। ਆ ਕਾਜੂ ਲਏ ਆ, ਇਹ ਇਹ ਹੈਗੇ ਆ ਸੌ ਕੁ ਗ੍ਰਾਮ, ਤੇ ਆ ਸੋਗੀ ਲਈ ਆ ਚਾਲੀ ਕੁ ਗ੍ਰਾਮ। ਤੇ ਆਹ ਕੇਸਰ ਜਿਹੜਾ ਨਾ ਇਹ ਲਿਆ ਵਾ, ਇਹ ਰੰਗ ਵੀ ਦੇਗਾ ਤੇ ਆਪਾਂ ਨੂੰ ਗਰਮੈਸ਼ ਵੀ ਦੇਗਾ। ਬਹੁਤ ਵਧੀਆ ਗਰਮੀਆਂ 'ਚ ਇਹਨੂੰ ਵਰਤਿਆ ਜਾ ਸਕਦਾ। ਇਹਨੂੰ ਮੈਂ ਪਾਣੀ 'ਚ ਦੋ ਚਮਚਿਆਂ 'ਚ ਪਾ ਕੇ ਭਿਓਇਆ, ਤੇ ਥੋੜ੍ਹੀ ਜਿਹੀ ਸੁੰਢ ਲਈ ਹੈ, ਚਮਚੇ ਦਾ ਕੋਈ ਤੀਜਾ ਹਿੱਸਾ। ਹਾਂਜੀ, ਤੇ ਇਹ ਸਾਰੀ ਜਿਹੜੀ ਆਪਣੀ ਸਮੱਗਰੀ ਆ, ਜਿਹੜਾ ਇਹ ਰੈਸਪੀ ਆ, ਤੇ ਬਾਕੀ ਇਹਨੂੰ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਦੱਸੀ ਜਾਊਂ ਕਿਵੇਂ ਕਿਵੇਂ ਕਰਨਾ, ਤੇ ਉਹ ਦੇਖ ਲਿਓ ਤੁਸੀਂ।
ਪਹਿਲਾਂ ਆਪਾਂ ਥੋੜ੍ਹਾ ਜਿਹਾ ਘਿਓ ਜਿਹੜਾ ਨਾ ਇਹਦੇ ਵਿੱਚ ਪਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਬਦਾਮਾਂ ਨੂੰ ਵਿੱਚ ਪਾ ਦਾਂਗੇ ਤੇ ਹਲਕੀ ਅੱਗ ਤੇ ਨਾ ਦੋ ਢਾਈ ਮਿੰਟ ਸਿਰਫ ਇਹਨਾਂ ਨੂੰ ਰੋਸਟ ਕਰਨਾ ਵਾ। ਤੇ ਬਦਾਮਾਂ ਤੋਂ ਬਾਅਦ ਜਿਹੜੇ ਨਾ ਇਹ ਅਖਰੋਟ ਤੇ ਜਿਹੜੇ ਹੈਗੇ ਆ ਕਾਜੂ, ਇਹਨਾਂ ਨੂੰ ਵੀ ਥੋੜ੍ਹਾ ਨਾ ਆਪਾਂ ਨਾ ਰੋਸਟ ਕਰ ਲੈਣਾ, ਥੋੜ੍ਹਾ ਇਹ ਫਲਾਵਰ 'ਚ ਆ ਜਾਣਗੇ ਤੇ ਇਹਨਾਂ ਨੂੰ ਰੱਖ ਲੈਣਾ ਠੰਡੇ ਕਰਕੇ, ਫਿਰ ਆਪਾਂ ਗ੍ਰਾਈਂਡ ਕਰਨਾ ਸਾਰਿਆਂ ਨੂੰ। ਡਰਾਈ ਫਰੂਟ ਰੋਸਟ ਕਰਕੇ ਨਾ ਤੇ ਕੜਾਹੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣੀ ਆ ਤੇ ਇਹ 'ਚ ਕਰੀਬ ਪੰਜ ਸੌ ਗ੍ਰਾਮ ਜਿਹੜਾ ਆਪਾਂ ਘਿਓ ਜਿਹੜਾ ਨਾ ਗਰਮ ਕਰਨਾ ਸਿਰਫ, ਤੇ ਗਰਮ ਕਰਕੇ ਨਾ ਉਹ ਤੋਂ ਬਾਅਦ ਕੋਈ ਲਗਭਗ ਦੋ ਸੌ ਗ੍ਰਾਮ ਆਪਾਂ ਘਿਓ ਜਿਹੜਾ ਇਹਨੂੰ ਕੱਢ ਲੈਣਾ ਤੇ ਵੱਖਰਾ ਰੱਖਣਾ। ਤੇ ਜਦੋਂ ਆਪਾਂ ਵੇਸਣ ਰੋਸਟ ਕਰਾਂਗੇ ਨਾ ਤੇ ਉਹਦੇ ਵਿੱਚ ਜਦੋਂ ਲੋੜ ਪਏਗੀ ਤੇ ਇਹਨੂੰ ਫਿਰ ਚਮਚਾ ਚਮਚਾ ਕਰਕੇ ਆਪਾਂ ਵਰਤ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਵੇਸਣ ਪਾ ਕੇ ਨਾ ਤੇ ਉਹਨੂੰ ਭੁੰਨਾਂਗੇ ਫਿਰ। ਤੇ ਇੱਕ ਗੱਲ ਦਿਮਾਗ 'ਚ ਰੱਖਿਓ, ਜਿਹੜਾ ਵੇਸਣ ਆ ਨਾ ਇਹਨੂੰ ਪਕਾਉਣਾ ਬਹੁਤ ਜ਼ਰੂਰੀ ਆ। ਇਹਨੂੰ ਢੰਗ ਨਾਲ ਜੇ ਘੱਟ ਭੁੱਜਾ ਤੇ ਤਾਂ ਵੀ ਮੁਸ਼ਕਲ 'ਚ, ਜੇ ਜ਼ਿਆਦਾ ਭੁੱਜ ਗਿਆ ਤੇ ਤਾਂ ਵੀ ਜਿਹੜਾ ਵਾ ਕੜਵਾ ਬਣ ਜਾਊਗਾ, ਤੇ ਜੇ ਘੱਟ ਹੋਇਆ ਤੇ ਉਹ ਸੰਘ ਨਾਲ ਲੱਗੂਗਾ। ਤੇ ਇਹਨੂੰ ਲੋ ਤੋਂ ਮੀਡੀਅਮ ਦੇ ਵਿਚਕਾਰ ਜਿਹੜਾ ਫਲੇਮ ਰੱਖ ਕੇ ਨਾ ਤੇ ਇਹਨੂੰ ਬਣਾਉਣਾ ਭੁੰਨਣਾ ਵਾ। ਤੇ ਜਦੋਂ ਆਪਾਂ ਹੁਣ ਪਾਇਆ ਨਾ ਵੇਸਣ, ਇਹਨੂੰ ਸਾਰਾ ਇਹ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਲਾਉਣਾ ਤੇ ਢੇਲੇ ਤੋੜੀ ਜਾਣੇ ਆ। ਤੇ ਜਦੋਂ ਆਪਣਾ ਘਿਓ ਥੋੜ੍ਹਾ ਆਪਾਂ ਨੂੰ ਘੱਟ ਲੱਗੇ ਤੇ ਆਪਾਂ ਜਿਹੜਾ ਵੱਖਰਾ ਰੱਖਿਆ ਘਿਓ 'ਚੋਂ ਇੱਕ ਦੋ ਕੜਛੀਆਂ ਪਾਈ ਜਾਣੀਆਂ ਨਾਲ ਨਾਲ, ਤੇ ਇਹ ਘਿਓ ਲਗਭਗ ਲੱਗ ਹੀ ਜਾਣਾ ਸਾਰਾ, ਪਰ ਇਹ ਥੋੜ੍ਹਾ ਥੋੜ੍ਹਾ ਪਾ ਕੇ ਜਿਵੇਂ ਜਿਵੇਂ ਵੇਸਣ ਨੂੰ ਲੋੜ ਹੋਊਗੀ ਤਿਵੇਂ ਤਿਵੇਂ ਆਪਾਂ ਪਾਈ ਜਾਣਾ ਤੇ ਇਹਨੂੰ ਹਿਲਾਈ ਜਾਣਾ, ਰਲਾਈ ਜਾਣਾ ਚੰਗੀ ਤਰ੍ਹਾਂ। ਤੇ ਆਹ ਜਿਹੜਾ ਨਾ ਢੇਲੇ ਨਿੱਕੇ ਮੋਟੇ ਇਹਨਾਂ ਨੂੰ ਭੁੰਨੀ ਜਾਣਾ ਵਾ, ਤੇ ਇਹ ਮਤਲਬ ਹਿਲਾਉਣਾ ਨਹੀਂ ਛੱਡਣਾ ਤੇ ਸੇਕ ਬਹੁਤ ਜ਼ਿਆਦਾ ਨਹੀਂ ਕਰਨਾ। ਦਸ ਮਿੰਟ ਹੋ ਗਏ ਆ ਤੇ ਵੇਸਣ ਘਿਓ ਦੇ ਵਿੱਚ ਐਂ ਪੂਰੀ ਤਰ੍ਹਾਂ ਮਿਲ ਗਿਆ। ਆਪਾਂ ਹੁਣ ਬਸ ਇਹਨੂੰ ਹਿਲਾਈ ਜਾਣਾ ਲਗਾਤਾਰ। ਸਤਾਰਾਂ ਮਿੰਟ ਹੋ ਗਏ ਜੀ ਤੇ ਵੇਸਣ ਨੇ ਨਾ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਤੇ ਥੱਲੇ ਸੇਕ ਜਿਹੜਾ ਉਹ ਮੱਧਮ ਹੀ ਆ ਤੇ ਆਪਾਂ ਇਹਨੂੰ ਹਿਲਾਈ ਜਾਣਾ ਇਸੇ ਤਰ੍ਹਾਂ ਹੀ। ਆਸ ਤੇ ਹੈਗੀ ਵੀ ਵੀਹ ਬਾਈ ਮਿੰਟ 'ਚ ਸਾਰਾ ਜਿਹੜਾ ਨਾ ਪ੍ਰੋਸੈਸ ਜਿਹੜਾ ਭੁੰਨਣ ਦਾ ਵੇਸਣ ਉਹ ਹੋ ਜਾਏਗਾ, ਪਰ ਲੱਗਦਾ ਜ਼ਿਆਦਾ ਟਾਈਮ ਲੱਗ ਜਾਏਗਾ, ਤਾਂ ਆਪਾਂ ਲਗਾਤਾਰ ਹਿਲਾਈ ਜਾਣਾ ਇਸ ਇਹਨੂੰ। ਲਗਭਗ ਨਾ ਅਠਾਈ ਮਿੰਟ ਹੋ ਗਏ ਜੇ ਤੇ ਹੁਣ ਲਗਭਗ ਕਾਫੀ ਘਿਓ ਛੱਡ ਦਿੱਤਾ ਇਹਨੇ ਵੇਸਣ ਨੇ। ਤੇ ਇੱਕ ਵਾਰ ਨਾ ਜਿਹੜਾ ਆਹ ਜਿਹੜਾ ਕੇਸਰ ਜਿਹੜਾ ਨਾ ਇਹਨੂੰ ਜਿਹਨੂੰ ਭਿਓਇਆ ਸੀ ਆਪਾਂ, ਇਹ ਵਿੱਚ ਪਾ ਕੇ ਤੇ ਨਾਲ ਪਾਣੀ ਵੀ ਪੈ ਜਾਏਗਾ, ਇੱਕ ਤੇ ਦਾਣੇ ਬਣ ਜਾਣਗੇ ਇਹਦੇ, ਤੇ ਨਾਲ ਜਿਹੜਾ ਵੇਸਣ ਆ ਇਹ ਵੀ ਵਿੱਚ ਪੂਰੀ ਤਰ੍ਹਾਂ ਰਲ ਮਿਚ ਜਾਏਗਾ ਤੇ ਉਹ ਅਸੀਂ ਪਾ ਦਾਂਗੇ। ਹਾਲੇ ਪੰਜ ਸੱਤ ਮਿੰਟ ਹੋਰ ਇਹਨੂੰ ਭੁੰਨਣਾ ਪੈਣਾ ਵਾ ਤੇ ਮੈਂ ਪਹਿਲਾਂ ਪਾ ਰਿਹਾ ਵਾਂ ਤੇ ਤਾਂ ਕਿ ਨਾਲ ਨਾਲ ਇਹ ਇਹ ਵੀ ਜਿਹੜਾ ਵੇਸਣ ਵੀ ਆਪਣਾ ਪੂਰਾ ਰੰਗ ਛੱਡ ਦੇਵੇ।
ਚਾਰ ਮਿੰਟਾਂ ਬਾਅਦ ਨਾ ਆਹ ਪੋਜੀਸ਼ਨ ਜੇ, ਇੱਕ ਤਾਂ ਨਾ ਕੜਾਹੀ ਵੱਡੀ ਆ ਅਤੇ ਦੂਜਾ ਇਹਦਾ ਥੱਲਾ ਵੀ ਬੜਾ ਭਾਰੀ ਆ ਅਤੇ ਉਹਦੇ ਕਰਕੇ ਟਾਈਮ ਜ਼ਿਆਦਾ ਲੱਗਣ ਡਿਆ। ਬਾਕੀ ਪੇਸ਼ੈਂਸ ਨਹੀਂ ਗਵਾਉਣੀ, ਇਹਨੂੰ ਹਿਲਾਈ ਜਾਣਾ। ਸਟੈਪ ਬਾਈ ਸਟੈਪ ਮੈਂ ਦੱਸਣ ਦੀ ਕੋਸ਼ਿਸ਼ ਕਰਨ ਡਿਆ ਤਾਂ ਕਿ ਨਵਾਂ ਜਿਹੜਾ ਕੋਈ ਕਰਨ ਵਾਲਾ ਨਾ ਉਹਨੂੰ ਪਤਾ ਲੱਗੇ ਵੀ ਤੁਸੀਂ ਵੇਸਣ ਭੁੰਨਣਾ ਕਿਵੇਂ ਆ। ਮਿੰਟ ਇੱਕ ਤਾਂ ਕੜਾਹੀ ਦਾ ਥੱਲਾ ਬੜਾ ਮੋਟਾ ਸੀ, ਇੱਕ ਮੈਂ ਬਿਲਕੁਲ ਲੋਅ 'ਤੇ ਕਰ ਛੱਡਿਆ ਵਾ। ਅਤੇ ਤੁਸੀਂ ਮਤਲਬ ਇਹ ਲੈ ਕੇ ਚੱਲੋ ਕਿ ਆਪਣਾ ਜਿਹੜਾ ਨਾ ਉਹ ਪੇਸ਼ੈਂਸ ਨਹੀਂ ਛੱਡਣਾ, ਇਹਨੂੰ ਕਰਦੇ ਰਹਿਣਾ। ਹੁਣ ਆਹ ਬਿਲਕੁਲ ਤਿਆਰ ਆ। ਇਹ 'ਚ ਆਹ ਸੋਗੀ ਥੋੜ੍ਹੀ ਨਹੀਂ ਮੈਂ ਨਾ ਮਿਲਾ ਦੇਣਾ ਤਾਂ ਕਿ ਜਿਹੜੀ ਨਾ ਥੋੜ੍ਹਾ ਨਾ ਆਪਣਾ ਸੇਕ ਲੈ ਕੇ ਨਾ ਫੁੱਲ ਜੇਗੀ। ਇਹ 'ਚ ਜੇ ਹੁਣ ਤੁਸੀਂ ਰੰਗ ਵੀ ਮਿਲਾਉਂਦੇ ਆ ਨਾ ਕੋਈ, ਜਿਸ ਤਰ੍ਹਾਂ ਹਲਵਾਈ ਮਿਲਾਉਂਦੇ ਆ, ਇਸ ਸਟੇਜ 'ਤੇ ਮਿਲਾਉਂਦੇ ਆ, ਪਰ ਮੈਨੂੰ ਲੱਗਦਾ ਮੈਂ ਰੰਗ ਨਹੀਂ, ਸਿਰਫ ਕੇਸਰ ਹੀ ਪਾਇਆ ਵਾ। ਉਹ ਜਿਹੜਾ ਵੀ ਰੰਗ ਛੱਡੂਗਾ ਠੀਕ ਆ, ਜੇ ਕੇਸਰ ਨਾ ਮਿਲੇ ਤਾਂ ਹਲਦੀ ਵੀ ਵਰਤੀ ਜਾ ਸਕਦੀ ਆ। ਸੇਕ ਨਾ ਆਪਾਂ ਬਿਲਕੁਲ ਬੰਦ ਕਰਤਾ ਅਤੇ ਸੋਗੀ ਪਾ ਕੇ ਸੇਕ ਬੰਦ ਕਰਕੇ ਬਿਲਕੁਲ ਐ ਇਹਨੂੰ ਹਿਲਾਈ ਜਾਣਾ ਵਾ ਅਤੇ ਇਹ ਤਾਂ ਕਿ ਕਿਉਂਕਿ ਇਹ ਇਹਨੇ ਆਪਣਾ ਥੱਲੇ ਕੜਾਹੀ ਦਾ ਸੇਕ ਜਿਹੜਾ ਨਾ ਉਹਨੇ ਹੀ ਜਿਹੜਾ ਇਹਨੂੰ ਮਤਲਬ ਜਿਹਨੂੰ ਕਹਿੰਦੇ ਨਾ ਥੱਲੇ ਲਾਲ ਕਰ ਦੇਣਾ ਸਾਰਾ ਵੇਸਣ। ਅਤੇ ਹੁਣ ਇਹਨੂੰ ਮਤਲਬ ਹਿਲਾ ਕੇ ਠੰਡਾ ਕਰਨਾ ਆਪਾਂ, ਫਿਰ ਬਾਕੀ ਥੋੜ੍ਹਾ ਪਾਉਂਦੇ ਸਾਰਾ ਕੁਛ। ਅੱਗ ਤੋਂ ਲਾਹੁਣ ਤੋਂ ਬਾਅਦ ਵੀ ਨਾ ਇਹਨੂੰ ਹਿਲਾਈ ਜਾਣਾ ਜੇ ਲਗਾਤਾਰ, ਨਹੀਂ ਤੇ ਥੱਲੇ ਉਹਨੇ ਸੜ ਜਾਣਾ। ਹੁਣ ਆਪਾਂ ਨਾ ਡਰਾਈ ਫਰੂਟ ਨੂੰ ਦਰ ਫਰ ਕਰਨਾ, ਚਾਹੇ ਕੁੱਟ ਕੇ ਕਰ ਲਓ, ਚਾਹੇ ਚੋਪਰ 'ਚ ਮਾੜਾ ਨੂੰ ਝਟਕਾ ਦੇ ਲਓ, ਚਾਹੇ ਮਿਕਸੀ 'ਚ ਮਾੜਾ ਨਾ ਝਟਕਾ ਹੀ ਦੇਣਾ ਬਸ। ਜਦੋਂ ਥੋੜ੍ਹਾ ਠੰਡਾ ਹੋ ਜਾਂਦਾ ਨਾ, ਇਹ 'ਚ ਆਹ ਜਿਹੜੇ ਹੈਗੇ ਸੀ ਚਾਰ ਮਗਜ਼ ਉਹ ਪਾ ਦੇਣੇ ਆ ਅਤੇ ਆਹ ਸਾਰੇ ਜਿਹੜੇ ਡਰਾਈ ਫਰੂਟ ਆ ਇਹ, ਇਲਾਚੀ ਪਾਊਡਰ ਅਤੇ ਥੋੜ੍ਹੀ ਜਿਹੀ ਸੁੰਡ ਉਹ ਪਾ ਕੇ ਅਤੇ ਚੰਗੀ ਤਰ੍ਹਾਂ ਨਾ ਇਹਨੂੰ ਰਲਾ ਦੇਣਾ। ਨਾ ਹੁਣ ਠੰਡਾ ਹੋ ਗਿਆ ਲਗਭਗ, ਉਂਗਲ ਪੈਂਦੀ ਆ। ਅਤੇ ਇਹ 'ਚ ਨਾ ਹੁਣ ਆਪਾਂ ਖੰਡ ਰਲਾ ਦੇਣੀ। ਅਤੇ ਖੰਡ ਮੈਂ ਪਾਉਣ ਲੱਗਾ ਜੀ ਚਾਰ ਸੌ ਗ੍ਰਾਮ, ਚਾਰ ਸੌ ਤੋਂ ਲੈ ਕੇ ਛੇ ਸੌ ਗ੍ਰਾਮ ਤੱਕ ਤੁਸੀਂ ਪਾ ਸਕਦੇ ਹੋ, ਪਰ ਕਿਉਂਕਿ ਬੱਚੇ ਘੱਟ ਪਸੰਦ ਕਰਦੇ ਤਾਂ ਤਾਂ ਕਰਕੇ ਇਹਨੂੰ ਛਾਣ ਕੇ ਮੈਂ ਪਹਿਲਾਂ ਰੱਖਿਆ ਇਹ ਸਾਰੀ।
ਚੰਗੀ ਤਰ੍ਹਾਂ ਇਹਨੂੰ ਰਲਾ ਲੈਣਾ ਉਹ ਢੰਗ ਨਾਲ ਤਾਂ ਕਿ ਖੰਡ ਜਿਹੜੀਆਂ ਸਾਰੇ ਰਲ ਜਾਵੇ। ਥੋੜ੍ਹੇ ਮਿੰਟ ਹੋਰ ਠੰਡਿਆਂ ਕਰਕੇ ਨਾ ਤੇ ਆਪਾਂ ਲੱਡੂ ਬਣਾਉਣੇ ਸ਼ੁਰੂ ਕਰਨੇ ਆ। ਤੇ ਲੱਡੂ ਬਣਾਉਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਹੱਥ ਆਪਣੇ ਦੇਖ ਲੈਣੇ, ਨਹੁੰ ਕੱਟੇ ਹੋਣੇ ਚਾਹੀਦੇ ਆ ਤੇ ਉਂਗਲ 'ਚ ਕੋਈ ਵੀ ਮੁੰਦਰੀ ਨਹੀਂ ਹੋਣੀ ਚਾਹੀਦੀ। ਆਪਾਂ ਘਰੇ ਬਣਾਉਂਦੇ ਆ, ਇੰਨਾ ਤਾਂ ਹੋਣਾ ਚਾਹੀਦਾ ਨਾ ਵੀ ਆਪਾਂ ਪੂਰੀ ਸਫਾਈ ਦਾ ਧਿਆਨ ਰੱਖੀਏ, ਆਪਣੇ ਲਈ ਬਣਾਉਣ ਦੇ ਆ। ਤੇ ਇਹਨਾਂ ਦਾ ਸਾਈਜ਼ ਮਿਲਣ ਲਈ ਆਪਣਾ ਆਪਣੇ ਅੰਦਾਜ਼ੇ ਨਾਲ ਤੁਸੀਂ ਲੈ ਸਕਦੇ ਹੋ, ਵੱਡੀ ਛੋਟੀ ਵੀ ਹੋ ਜਾਏ ਤਾਂ ਕੋਈ ਨਹੀਂ, ਘਰਦਿਆਂ ਜੀਆਂ ਨੇ ਹੀ ਖਾਣੀ ਹੁੰਦੀ, ਕੋਈ ਵੱਡੇ ਛੋਟੇ ਜੀਅ ਵੀ ਹੁੰਦੇ ਆ। ਤੇ ਜੇ ਨਹੀਂ ਤੇ ਤੁਸੀਂ ਉਹਦੀ ਮਦਦ ਲੈ ਸਕਦੇ ਹੋ, ਇੱਕ ਸਾਈਜ਼ ਮਿਣਨ ਵਾਸਤੇ ਕੋਈ ਚਮਚਾ ਰੱਖ ਸਕਦੇ ਹੋ ਜਾਂ ਕੋਈ ਹੋਰ ਚੀਜ਼। ਤੇ ਵਾਰੀ ਵਾਰੀ ਸਾਰੇ ਬਣਾ ਕੇ ਇਸ ਤਰ੍ਹਾਂ ਰੱਖ ਕੇ ਉਹ ਤੋਂ ਬਾਅਦ ਜਿਹੜਾ ਹੈਗਾ ਵਾ ਚਾਰੇ ਮਗਜ ਤੇ ਦੂਸਰਾ ਤੁਹਾਡਾ ਆ ਜਾਂਦਾ ਵਾ ਇਹ ਬਦਾਮ ਚੌਪ ਕੀਤੇ ਹੋਏ, ਉਹ ਉੱਤੇ ਸਜਾਵਟ ਲਈ ਆਪਾਂ ਲਾ ਦੇਣੇ ਆ। ਲੱਡੂ ਨਾ ਬਣ ਕੇ ਹੋ ਗਏ ਜੀ ਤਿਆਰ, ਤੇ ਲਗਭਗ ਮਤਲਬ ਸਾਰੇ ਮਟੀਰੀਅਲ ਦੇ ਕੋਈ ਬਵੰਜਾ ਕੁ ਬਣੇ, ਪੰਜਾਹ ਪਚਵੰਜਾ ਹੈਗੇ ਆ। ਤੇ ਬਾਕੀ ਸਾਈਜ਼ ਕੋਈ ਵੱਡਾ ਛੋਟਾ ਹੋ ਜਾਏ ਕੋਈ ਫਰਕ ਨਹੀਂ ਪੈਂਦਾ, ਬੱਚੇ ਵੀ ਹੁੰਦੇ ਵਿੱਚ। ਤੇ ਬਾਕੀ ਬਣੇ ਇਸ ਤਰ੍ਹਾਂ ਦੇ ਜੇ ਲੱਡੂ ਨਾ ਇਸ ਤਰ੍ਹਾਂ ਦੇ ਕੋਈ ਬਣੇ ਜੇ, ਮੈਂ ਤੁਹਾਨੂੰ ਤੋੜ ਕੇ ਵਿਖਾ ਦਿੰਦਾ ਵਾਂ। ਆਹ ਇੱਦਾਂ ਦੇ ਲੱਡੂ ਬਹੁਤ ਵਧੀਆ ਖਸਤਾ ਵਾ ਤੇ ਦਾਣੇਦਾਰ ਆ। ਤੇ ਭਾਈ ਖਾ ਕੇ ਵੇਖ ਲੈ, ਥੋੜ੍ਹਾ ਨਾ ਖਾ ਕੇ ਵੇਖ। ਇਹ ਲਓ ਜੀ, ਕਿਵੇਂ ਆ ਬਈ? ਕਿਆ ਬਾਤ ਆ। ਨਿੱਕੇ ਤੂੰ ਆ ਓਏ, ਲੈ ਨਿੱਕੇ ਨੂੰ ਖਵਾਨੇ। ਨਿੱਕੇ ਆ ਖਾ ਕੇ ਵੇਖ, ਵੇਖ ਥੋੜਾ ਨਾ ਖਾ ਕੇ ਵੇਖ, ਹੁਣ ਖਾਣਾ ਨਹੀਂ, ਮੂਡ ਨਹੀਂ। ਬਸ ਬਸ ਚੱਲ ਠੀਕ ਆ। ਇਹ ਲੱਡੂ ਜਿਹੜੇ ਨਾ ਹਲਵਾਈ ਨੂੰ ਘੱਟ ਨਹੀਂ ਮਿਲੇ, ਹਲਵਾਈ ਤੋਂ ਵੇਖਣ ਨੂੰ ਵੀ ਵਧੀਆ ਤੇ ਸਵਾਦ ਵੀ ਵਧੀਆ। ਬਾਕੀ ਇਹ 'ਚ ਜਿਹੜੀਆਂ ਚੀਜ਼ਾਂ ਆਪਾਂ ਪਾਤੀਆਂ ਨਾ ਉਹ ਸਿਹਤ ਲਈ ਵੀ ਵਧੀਆ। ਆਪਾਂ ਚੰਗਾ ਜਿਹੜਾ ਕੋਈ ਬ੍ਰਾਂਡ ਦਾ ਨਾ ਕੱਪੜਾ ਪਾ ਕੇ ਬੜੇ ਖੁਸ਼ ਹੁੰਦੇ ਆ, ਕੱਪੜਾ ਆਪਣੇ ਸਰੀਰ ਨੂੰ ਨਾ ਸਜਾ ਸਕਦਾ ਜੇ ਸਿਰਫ, ਹਾਂਜੀ, ਬਾਕੀ ਜਚਾ ਨਹੀਂ ਸਕਦਾ। ਜਚਾਣਾ ਖਾਧੇ ਪੀਤੇ ਨੇ, ਖਾਓ ਪੀਓ ਵਧੀਆ ਤੇ ਉਹਨੂੰ ਪਚਾਉਣ ਲਈ ਐਕਸਰਸਾਈਜ਼ ਕਰੋ ਤੇ ਸਿਹਤ ਚੰਗੀ ਹੋਊਗੀ। ਜੋ ਕੱਪੜਾ ਲੱਤਾ ਪਾਓਗੇ ਉਹ ਵੀ ਜੱਜੂਗਾ। ਤੇ ਬਾਕੀ ਚਲੋ ਅੱਜ ਦੀ ਵੀਡੀਓ 'ਚ ਇੰਨਾ ਕੁ, ਅੱਗੇ ਫਿਰ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।